Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਦਾਰਾਪੁਰ ਵੱਲੋਂ ਰਾਸ਼ਟਰੀ ਬਾਲਕਾ ਬਾਲਿਕਾ ਦਿਵਸ ਮੌਕੇ ਤੇ ਇੱਕ ਵਿਸ਼ਾਲ ਰੈਲੀ ਜਿਹੜੀ ਆ ਉਹ ਆਯੋਜਿਤ ਕੀਤੀ ਗਈ। ਇਹ ਰੈਲੀ ਲੜਕੀਆਂ ਦੇ ਪੁਨਰ ਉਤਥਾਨ ਅਤੇ ਬਰਾਬਰ ਦਾ ਦਰਜਾ ਦੇਣ ਵਾਸਤੇ, ਲੜਕੀਆਂ ਨੂੰ ਮਿਲਦਾ ਸਨਮਾਨ ਦੇਣ ਵਾਸਤੇ ਇਹ ਰੈਲੀ ਇਹ ਸਕੂਲ ਵੱਲੋਂ ਆਯੋਜਿਤ ਕੀਤੀ ਗਈ। ਇਹ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇਹ ਪਹਿਲ ਕਦਮੀ ਆ ਕਿ ਇੱਕ ਲੜਕੇ ਦੇ ਹੱਕ ਦੇ ਵਿੱਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਹ ਰੈਲੀ ਦਾਰਾਪੁਰ ਸਕੂਲ ਦੇ ਵਿੱਚੋਂ ਹੁੰਦੀ ਹੋਈ ਪਿੰਡ ਦਾਰਾਪੁਰ, ਗੁੰਨੋਪੁਰ ਅਤੇ ਪੁਰਾਣਾ ਸਾਲਾ ਵਿੱਚ ਪਹੁੰਚੀ ਅਤੇ ਅਖੀਰ ਆਪਣੇ ਪੜਾਅ ਦੇ ਵਿੱਚ ਫਿਰ ਜਿਹੜੀ ਆ ਉਹ ਦਾਰਾਪੁਰ ਸਕੂਲ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ, ਬਾਬਾ ਫਰੀਦ ਸਕੂਲ ਦੇ ਵਿੱਚ ਪਹੁੰਚੀ। ਇਸ ਮੌਕੇ ਤੇ ਸਕੂਲ ਦੀ ਡਾਇਰੈਕਟਰ ਮੈਡਮ ਰਵਨੀਤ ਕੌਰ ਅਤੇ ਪ੍ਰਿੰਸੀਪਲ ਮੈਡਮ ਮਾਧਵੀ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਇਆਂ ਉਹਨਾਂ ਦਾ ਧੰਨਵਾਦ ਕੀਤਾ ਅਤੇ ਆਖਿਆ ਕਿ ਇਹ ਮੌਕੇ, ਅਜਿਹੇ ਮੌਕੇ ਬਾਰ-ਬਾਰ ਆਉਣੇ ਚਾਹੀਦੇ ਹਨ, ਜਿਸ ਦੇ ਨਾਲ ਲੜਕੀਆਂ ਦਾ ਜੋ ਸਮਾਨਤਾ ਦਾ ਅਧਿਕਾਰ ਜਾਂ ਲੜਕੀਆਂ ਦੇ ਪੁਨਰ ਉਤਥਾਨ ਦਾ ਹਰ ਇੱਕ ਨੂੰ ਮੌਕਾ ਹੁਣ ਮਿਲਣਾ ਚਾਹੀਦਾ ਹੈ, ਕਿਉਂਕਿ ਲੜਕੀਆਂ ਸਾਡੇ ਸਮਾਜ ਨੂੰ ਇੱਕ ਨਵੀਂ ਸੇਧ ਦਿੰਦੀਆਂ ਹਨ। ਇਸ ਮੌਕੇ ਤੇ ਮੈਡਮ ਮੈਂ ਮਾਧਵੀ ਅਤੇ ਡਾਇਰੈਕਟਰ ਰਵਨੀਤ ਕੌਰ ਨੇ ਅੱਗੇ ਕੀ ਆਖਿਆ, ਆਓ ਆਓ ਤੁਹਾਨੂੰ ਅਸੀਂ ਲਾਈਵ ਦਿਖਾਉਂਦੇ ਹਾਂ। ਆ ਦੇਖੋ ਕਿਵੇਂ ਇਹ ਰੈਲੀ ਜਿਹੜੀ ਆ ਇੱਕ ਸਫਲ ਹੋ ਕੇ ਨਿਬੜੀ। ਚਲੋ ਆਓ ਤੁਹਾਨੂੰ ਇਸ ਰੈਲੀ ਬਾਰੇ ਲਾਈਵ ਦਿਖਾਉਂਦੇ ਹਾਂ।
ਆਪਣੀ ਸੇਫਟੀ ਤੁਹਾਡੇ ਟੀਚਰਸ ਨਾਲ ਨੇ, ਅਸੀਂ ਨਾਲ ਆ। ਹਰ ਚੀਜ਼ ਦਾ ਸੰਪੂਰਨ ਰੂਪ ਦੇ ਵਿੱਚ ਧਿਆਨ ਰੱਖਿਆ ਜਾਏਗਾ। National Girl Child Day in two thousand eight, Ministry of Child and Women Development ਨੇ ਇਸ ਚੀਜ਼ ਦਾ ਐਲਾਨ ਕੀਤਾ ਸੀਗਾ। This is for the girls empowerment and awareness. ਸੋ ਇਸ ਦੇ ਵਿੱਚ ਅਸੀਂ ਰਲ ਮਿਲ ਕੇ ਹਿੱਸਾ ਲੈਣਾ ਤੇ ਡਿਸਪਲਿਨ ਨੂੰ ਪ੍ਰੋਪਰਲੀ ਮੇਨਟੇਨ ਕਰਨਾ। How is the Josh?
Hi, sir.
How is the Josh?
Hi, sir.
Okay, let us start the march.
Why would anyone fight you? Anyone want to hurt me like that? Me especially. I giggled awkwardly and ran from the room. The first chance I could get to plunge myself back into the innocence. Innocence? When I later began to understand what rape meant and the kind of strength it took to fight it, I was confident that she was wrong. Prouder of my muscles and those were supposed.